ਆਪਸੀ ਲੜਾਈ ਨੂੰ ਛਡਾਉਣਾ ਤੇ ਉਹਨਾਂ ਦੇ ਵਿੱਚ ਸਮਝੌਤਾ ਕਰਾਉਣਾ ਇੱਕ ਵਿਅਕਤੀ ਨੂੰ ਬੇहद ਮਹਿੰਗਾ ਪੈ ਗਿਆ ਜੀ ਹਾਂ ਹਥਿਆਰਾਂ ਦੇ ਨਾਲ ਇਸ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਪੂਰਾ ਮਾਮਲਾ ਅੰਮ੍ਰਿਤਸਰ ਦੇ ਪ੍ਰੀਮ ਨਗਰ ਦਾ ਦੱਸਿਆ ਜਾ ਰਿਹਾ ਹੈ ਜਿੱਥੇ ਵੱਡੀ ਵਾਰਦਾਤ ਵਾਪਰੀ ਹੈ 34 ਹੱਥਵਾਰ ਦੇ ਨਾਲ ਇਸ ਵਿਅਕਤੀ ਦੇ ਉੱਤੇ ਕਈ ਵਾਰ ਕੀਤੇ ਗਏ ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਫਿਲਹਾਲ ਤਸਵੀਰਾਂ ਮੌਕੇ ਦੀਆਂ ਦਿਖਾ ਰਹੀਆਂ ਇਹ ਤਸਵੀਰਾਂ ਜਿਹੜੇ ਨੇ ਬੇहद ਦਰਦਨਾਕ ਤਸਵੀਰਾਂ ਨੇ ਕਿਉਂਕਿ ਇੱਕ ਸ਼ਖਸ ਜਿਸ ਨੇ ਦੋ ਧਿਰਾਂ ਦੀ ਆਪਸੀ ਲੜਾਈ ਨੂੰ ਪਹਿਲਾਂ छुड़ਾਇਆ ਕਿਉਂਕਿ ਗਵਾਂਡ ਵਿੱਚ ਸੀਗੇ ਔਰ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਸਮਝੌਤਾ ਕਰਾਇਆ ਪਰ ਨਹੀਂ ਸੀ ਪਤਾ ਕਿ ਇਹ ਸਮਝੌਤਾ ਇਹ ਉਸ ਨੂੰ ਇਸ ਕਦਰ ਮੰਗਾ ਪੈ ਜਾਏਗਾ ਕਿ ਉਸ ਨੂੰ ਆਪਣੀ ਜਾਨ ਹੀ ਗਵਾਣੀ ਪੈ ਜਾਏਗੀ ਫਿਲਹਾਲ ਜੋ ਸ਼ਖਸ ਦੀ ਮੌਤ ਹੋਈ ਹੈ ਉਸ ਦਾ ਪੁੱਤ ਜੁੜਾਏੋ ਕੈਮਰੇ ਸਾਹਮਣੇ ਆਇਆ ਉਸ ਨੇ ਦੱਸਿਆ ਹੈ ਕਿ ਉਹਨਾਂ ਦੇ ਘਰ ਦੇ ਨਾਲ ਹੀ ਗਵਾਨ ਦੇ ਵਿੱਚ ਦੋ ਧੀਆਂ ਦੀ ਆਪਸੀ ਲੜਾਈ ਹੋਈ ਸੀਗੀ ਔਰ ਉਸ ਦੇ ਪਿਤਾ ਵੱਲੋਂ ਦੋਹਾਂ ਧੀਆਂ ਦੇ ਵਿੱਚ ਸਮਝੌਤਾ ਕਰਵਾਇਆ ਗਿਆ ਸੀਗਾ ਰਾਜੀ ਨਮਾ ਕਰਵਾਇਆ ਗਿਆ ਸੀ ਕਿ ਇਸ ਤਰ੍ਹਾਂ ਦੇ ਨਾਲ ਦੂਤ ਜਿਹੜੇ ਗਵਾਂਡ ਨੇ ਆਪਸ ਵਿੱਚ ਲੜਦੇ ਚੰਗੇ ਨਹੀਂ ਲੱਗਦੇ ਔਰ ਮਾਮਲੇ ਨੂੰ ਸ਼ਾਂਤ ਕਰਵਾਇਆ ਸੀ ਪਰ ਉਸ ਤੋਂ ਬਾਅਦ ਅਗਲੇ ਦਿਨ ਜੋ ਦੂਸਰੀ ਤੇਸੀ ਉਸ ਵੱਲੋਂ ਉਹਨਾਂ ਦੇ ਪਿਤਾ ਉਤੇ ਹੀ ਵਾਰ ਕਰ ਦਿੱਤਾ ਗਿਆ ਦਾਤਾਂ ਦੇ ਨਾਲ ਉਸਤੇ ਵਾਰ ਹੋਇਆ ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਫਿਲਹਾਲ ਦੱਸਦੇ ਨੇ ਆ ਕਿ ਜੋ ਪੁਲਿਸ ਹੈ ਉਹ ਮੌਕੇ ਤੇ ਪਹੁੰਚੀ ਹੈ ਪੁਲਿਸ ਵੱਲੋਂ ਲਗਾਤਾਰ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਇਸ मामले थे जेड़े दोषी ਨੇ ਉਹਨਾਂ ਦੀ ਗ੍ਰਫਤਾਰੀ ਲਈ ਵੀ ਪਾਲ ਕੀਤੀ ਜਾ ਰਹੀ ਹੈ ਪਰ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ काफी ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਅਜੀਆਂ ਘਟਨਾਵਾਂ ਜਿਹੜੀਆਂ ਨੇ ਜਿਹੜੇ ਸਾਮਲ ਸਾਹਮਣੇ ਆ ਗਿਆ ਨੇ ਔਰ ਗੁੰਡਾਗਰਦੀ ਦਾ ਨੰਗਰਨਾਥ ਸਾਫ਼ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਫਿਲਹਾਲ ਮਾਮੂਲੀ ਜੀ ਗਾਨੂ ਲੈ ਕੇ ਦੋ ਤਰੰਦ ਵਿੱਚ ਪਹਿਲਾਂ ਝਗੜਾ ਹੁੰਦਾ ਦੱਸਿਆ ਜਾ ਰਿਹਾ ਹੈ ਕਿ ਪੈਸਿਆਂ ਨੂੰ ਲੈ ਕੇ ਹੀ ਦੋ ਤਿਰੰਦ ਵਿੱਚ ਆਪਸ ਵਿੱਚ ਕੋਈ ਝਗੜਾ ਹੋਇਆ ਸੀ ਔਰ ਉਸੇ ਮਾਮਲੇ ਨੂੰ ਲੈ ਕੇ ਇਸ ਸ਼ਖਸ ਨੇ ਦੋਹਾਂ ਤਰਾਂ ਨੂੰ ਸ਼ਾਂਤ ਕਰਵਾਇਆ ਸੀਗਾ ਪਰ ਉਸ ਨੂੰ ਨਹੀਂ ਸੀ ਪਤਾ ਕਿ ਇਹ ਜਿਹੜਾ ਦੋ ਤਿਰੰਦ ਵਿੱਚ ਉਸ ਵੱਲੋਂ ਰਾਜੀਨਾਮਾ ਕਰਵਾਇਆ ਜਾ ਰਿਹਾ ਹੈ ਉਸ ਦਾ ਹਰਜਾਨਾ ਉਸ ਨੂੰ ਆਪਣੀ ਜਾਨ ਗਵਾਕੇ ਭਰਨਾ ਪਵੇਗਾ ਫਿਲਹਾਲ 38 ਸਾਲ ਦੀ ਉਮਰ ਦਸਤੀ ਜਾ ਰਹੀ ਹੈ ਇਸ ਸ਼ਖਸ ਦੀ ਔਰ ਕੀਆ ਜਾ ਰਿਹਾ ਹੈ ਕਿ ਕੋਲ ਡਰਿੰਕ ਦੀ ਦੁਕਾਨ ਚਲਾਉਂਦਾ ਸੀਗਾ ਔਰ ਨਾਲ ਦੇ ਨਾਲ ਇਸ ਸ਼ਖਸ ਦਾ ਨਾਮ ਕ੍ਰਿਸ਼ਨ ਕੁਮਾਰ ਦੱਸਿਆ ਜਾ ਰਿਹਾ ਹੈ ਜਿਸ ਦਾ ਬਿਦਰਦੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ ਸੀਸੀਟੀਵੀ ਫੂਟੇਜ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਲਗਾਤਾਰ ਕਈ ਵਾਰ ਇਸ ਸ਼ਖਸ ਨੂੰਤੇ ਕੀਤੇ ਜਾਂਦੇ ਨੇ ਹਾਲਾਂਕਿ ਪੂਰੀ ਸੀਸੀਟੀਵੀ ਫੂਟੇਜ ਜਿਹੜੀ ਇਹ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਰੋਂਗ ਤੇ ਖੜੇ ਕਰਨ ਵਾਲੀ ਤਸਵੀਰਾਂ ਇੱਕ ਤੋਂ ਬਾਅਦ ਇੱਕ ਕਈ ਵਾਰ ਉਸਤੇ ਕੀਤੇ ਜਾਂਦੇ ਨੇ ਅਲੱਦ ਵਾਲੇ ਲੋਕ ਵੀ ਖੜੇ ਹੁੰਦੇ ਨੇ ਪਰ ਕਿਸੇ ਨੇ ਵੀ ਉਹਨਾਂ ਨੂੰ ਰੋਕਣ ਜਿਵੇਂ ਰੋਕਣਾ ਨਹੀਂ ਜਾਇਆ ਔਰ ਉਸ ਸ਼ਖਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰਿਕ ਮੈਂਬਰ ਸਾਹਮਣੇ ਆਏ ਨੇ ਕਿ ਕੁਝ ਆਖਰੇ ਨੇ ਪੂਰੀ ਵਾਰਦਾਤ ਜਿਹੜੀ ਬਿਆਨ ਕਰਦੇ ਨਜ਼ਰ ਆ ਰਹੇ ਨੇ ਔਰ ਨਾਲ ਦੇ ਨਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਾਰਵਾਈ ਕਰ ਰਹੀ ਹੈ ਆ ਉਸ ਨੂੰ ਦੇ ਮੇਰਾ ਪੁਨਰ ਲਿਚ ਕਿੰਨੀ ਐਜਾ ਤੁਹਾਡੇ ਪੱਕਾ ਜੀ ਕੈਮਰਾ ਤੇ ਰਡ 889 ਕੀ ਕਾਰਨ ਬਣੇ ਕਤੋਰਨ ਕਾਰਨ ਆ ਬਣਿਆ ਜੇ ਕਿ ਉਹਨਾਂ ਨੇ ਰਾਈ ਨਾਮਾ ਫਰਾਇਆ ਜੀ ਉਹਨਾਂ ਦਾ ਜਿਹੜੇ ਮੁੰਡੇ ਲੇਵਲ ਨਾਂ ਦੇ ਨਾਮ ਵਾਲੂ ਇਹ ਦੀਪੋ ਨਾ ਦਾ ਮੁੰਡਾ ਸਮੋਕ ਜੀ ਧਰਦੇ ਬਾਹਰ ਆਇਆ ਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆਵਰ ਦੇ ਮੰਡੇ ਦੇ ਨਾਲ ਇਹ ਆ ਹੋ ਗਏ ਹੱਦੋਂ ਬਾਈ ਠੀਕ ਹੈ ਤੇ ਉਹ ਮੁੰਡਾ ਭੱਜਿਆ ਮੇਰੀ ਦੁਕਾਨ ਨਾਲ ਬਚਨ ਵਾਸਤੇ ਤੇ ਉਹਨੇ ਕੋਠੇ ਚਲਾ ਦਿੱਤੀਆਂ ਇੱਤਾਂ ਠੀਕ ਹੈ ਤੇ ਉਹ ਉੱਥੇ ਚੰਡੀ ਏਡੇ ਤੇ ਦੀਪੂ ਦੇ ਨਾਲ ਅੱਖ ਤੇ ਵਿੱਜੀ ਤੇ ਉਹ ਗਿਆ ਟਾਂਟੇ ਟੂਮ ਤੇ ਲਵਾ ਕੇ ਬਾਅਦ ਚ ਜਿਹੜਾ ਦੀਪੂ ਮੁੰਡਾ ਹੈ ਜਿਹੜਾ ਸੂਖੇ ਡਰ ਕੇ ਨਾਲ ਲੜਿਆ ਨਾ ਉਹਨੇ ਮੁੰਡੇ ਰੱਤੇ ਦਿੱਤੇ ਮੁੰਡੇ ਇਕੱਠੇ ਧਰ ਕੇ ਨੂੰ ਪੁੱਟਿਆ ਚੰਗਾ ਠੀਕ ਜੇ ਤੇ ਬਾਅਦ ਚ ਫਾਜ਼ਲ ਸਾਹਿਬ ਮੇਰੇ ਨੇ ਰਾਈ ਨਾਮਾ ਕਰਾਇਆ ਕਿ ਸੰਦੂਕ ਮਲੇ ਮਨ ਲੈ ਰਾਤ ਨਹੀਂ ਚੰਗਾ ਲੱਗਦਾ ਵਾ ਤੇ ਜਦੋਂ ਰਾਤ 10:30 ਵਜੇ ਪਾਪਾ ਨੇ ਮੇਰੇ ਨੇ ਸ਼ੌਂਕ ਬੰਦ ਕੀਤੀ ਤੇ ਇਹਨਾਂ ਦੇ ਘਰ ਬੰਦ ਰਹਿੰਦੇ ਹੀ ਉਬਾਰ ਕਾਮ ਗੁਏ ਦੇ ਨਾਲ ਹੀ ਗੱਲ ਕਰੰਦੇ ਹੀ ਤੇ ਇਹਨਾਂ ਆਪਣਾ ਦਵਾਈ ਲੈਣ ਨੂੰ ਕੇ ਪੈਸੇ ਨਹੀਂ ਗਿਦ ਪਾਪਾ ਨੇ ਇਹਨਾਂ ਨੂੰ ਪਹਿਲਾ ਦਵਾਈ ਦਵਾਈ ਦੇ ਪੈਸੇ ਦਿੱਤੇ ਤੇ ਜਿਹੜੇ ਮਿੱਠੂ ਦੀ ਵਾਇਸ਼ਗੀ ਹੋ ਗਈ ਦਵਾਈ ਲੈਣ ਆਪਣੇ ਮੁੰਡੇ ਆਸਤੇ ਦਵਾਈ ਲੈ ਕੇ ਆ ਤੇ ਬਾਤੋਂ ਕਹਿੰਦੇ ਸਾਡੇ ਕੋਲ ਦੁੱਧ ਜੋਗ ਨਹੀਂ ਪੈ ਹੈ ਗਿਆ ਇਹ ਜੇ ਫਿਰ ਪਾਪਾ ਨੇ 50 ਰੁਪਏ ਟੱਡੇ ਕਹਿੰਦੇ ਜਾ ਦੁੱਧ ਲੈ ਆ ਤੇ ਪਾਪਾ ਨਾਲ ਜਿਹੜਾ ਮੁੰਡਾ ਸੀ ਉਹ ਦੁੱਧ ਲੈਣ ਨੂੰ ਗਿਆ ਹੀ ਆ ਇਹ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ ਉਹ ਥੱਲੇ ਡਿੱਗ ਗਏ ਤੇ ਹਲੇ ਛੇਤੀ ਕਿੱਥੋਂ ਉੱਠਣ ਉਹਨੇ ਲੈ ਕੇ ਦਾਤਰ ਨੂੰ ਨਾਲ ਦੁਬਾਰਾ ਉੱਤੇ ਮਾਰਨੇ ਸਟਾਰਟ ਕਰ ਦਿੱਤੇ ਜੱਫਤਰ ਕਿੰਨੇ ਬਾਰੇ ਆ ਦਾਤਰ ਮਿੱਠੂ ਦੇ ਮੁੰਡੇ ਨੇ ਮਾਰੇ ਆ ਪੂਰਾ ਨਾਮ ਉਹਨਾਂ ਦਾ ਪਤਾ ਨਾਮ ਆਪਾਂ ਨੂੰ ਨਹੀਂ ਬੁਲਾਉਂਦੇ ਨਹੀਂ ਮੈਡਮ ਇੱਕ ਗੱਲ ਇਹ ਸਾਨੂੰ ਥੋੜੀ ਜਿਹੀ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ ਪ੍ਰੇਮ ਨਗਰ ਲੱਕ ਦੇ ਵਿੱਚ ਝਗੜਾ ਆਇਆ ਝਗੜੇ ਦੇ ਵਿੱਚ ਕਿਰਿਆ ਵਿਕਤੀ ਦਾ ਕਤਲ ਹੋ ਗਿਆ ਜੀ ਅੱਜ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿਸ਼ਨ ਨਾਂ ਦਾ ਵਿਅਕਤੀ ਸੀਗਾ ਜੀ ਜਿਹਦਾ ਪੌਂਟ ਜੋਬ ਤੇ ਨਾਲ 골ਡਨਸ ਦਾ ਕੰਮ ਹੈ ਦੁਕਾਨ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਂ ਦਾ ਵਿਅਕਤੀ ਤੇ ਉਹਦੇ ਲੜਕੇ ਨੇ ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀ ਪੁਣਾ ਨਾਂ ਦਾ ਵਿਅਕਤੀ ਆ ਉਹਨਾਂ ਨਾਲ ਆਪਸੀ ਝਗੜਾ ਸੀਗਾ ਭਾਈ ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਆ ਤੇ ਇਹ ਕਿਸ਼ਨ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿਚ ਆਇਆ ਸੀਗਾ ਤੇ ਇਸੇ ਰੰਜਿਤ ਦੇ ਵਿੱਚ ਇਹ ਮਿਟਰ ਉਲੜ ਕੇ ਨੇ ਜਿਉਂ ਉਹਨਾਂ ਨਾਲ ਦੇ ਸਾਥੀ ਸੀ ਉਹਨਾਂ ਨੇ ਮਰਡਰ ਕਰਤਾ ਇਹਦਾ ਸਰ ਜਿਸ ਵਿਕਤੀ ਦਾ ਕਤਲ ਹੋਇਆ ਕਿ ਨਹੀਂ ਕਮਰ ਸੀ ਉਹ ਬੋਟੇ ਦੀ 38 ਈਅਰ ਉਮਰ ਹੈ ਜੀ ਤੇ ਬਾਕੀ ਕਾਰਵਾਈ ਸੀ ਕਰੇ ਠੀਕ ਹੈ ਸਰ ਥੈਂਕ ਯੂ ਨਿਰੰਦੀ ਆਪਸੀ ਲੜਾਈ ਨੂੰ ਛਡਾਉਣਾ ਤੇ ਉਹਨਾਂ ਦੇ ਵਿੱਚ ਸਮਝੌਤਾ ਕਰਾਉਣਾ ਇੱਕ ਵਿਅਕਤੀ ਨੂੰ ਬੇहद ਮਹਿੰਗਾ ਪੈ ਗਿਆ ਜੀ ਹਾਂ ਹਥਿਆਰਾਂ ਦੇ ਨਾਲ ਇਸ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਪੂਰਾ ਮਾਮਲਾ ਅੰਮ੍ਰਿਤਸਰ ਦੇ ਪ੍ਰੀਮ ਨਗਰ ਦਾ ਦੱਸਿਆ ਜਾ ਰਿਹਾ ਜਿੱਥੇ ਵੱਡੀ ਵਾਰਦਾਤ ਵਾਪਰੀ ਹੈ 30 ਤਰ ਹੱਥਿਆਰ ਦੇ ਨਾਲ ਇਸ ਵਿਅਕਤੀ ਦੇ ਉੱਤੇ ਕਈ ਵਾਰ ਕੀਤੇ ਗਏ ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਫਿਲਹਾਲ ਤਸਵੀਰਾਂ ਮੌਕੇ ਦੀਆਂ ਦਿਖਾ ਰਹੀਆਂ ਹਨ ਤਸਵੀਰਾਂ ਜਿਹੜੇ ਨੇ ਬੇहद ਦਰਦਨਾਕ ਤਸਵੀਰਾਂ ਨੇ ਕਿਉਂਕਿ ਇੱਕ ਸ਼ਖਸ ਜਿਸ ਨੇ ਦੋ ਧਿਰਾਂ ਦੀ ਆਪਸੀ ਲੜਾਈ ਨੂੰ ਪਹਿਲਾਂ छुड़ਾਇਆ ਕਿਉਂਕਿ ਗਵਾਂਡ ਵਿੱਚ ਸੀਗੇ ਔਰ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਸਮਝੌਤਾ ਕਰਾਇਆ ਪਰ ਨਹੀਂ ਸੀ ਪਤਾ ਕਿ ਇਹ ਸਮਝੌਤਾ ਏ ਉਸ ਨੂੰ ਇਸ ਕਦਰ ਮੰਗਾ ਪੈ ਜਾਏਗਾ ਕਿ ਉਸ ਨੂੰ ਆਪਣੀ ਜਾਨ ਹੀ ਗਵਾਣੀ ਪੈ ਜਾਏਗੀ ਫਿਲਹਾਲ ਜੋ ਸ਼ਖਸ ਦੀ ਮੌਤ ਹੋਈ ਹੈ ਉਸ ਦਾ ਪੁੱਤ ਜੜਾਓ ਕੈਮਰੇ ਸਾਹਮਣੇ ਆਇਆ ਉਸ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਨਾਲ ਹੀ ਗਵਾਨ ਦੇ ਵਿੱਚ ਦੋ ਤਿੰਨਾਂ ਦੀ ਆਪਸੀ ਲੜਾਈ ਹੋਈ ਸੀਗੀ ਔਰ ਉਸਤੇ ਪਿਤਾ ਵੱਲੋਂ ਦੋਹਾਂ ਧਿਰਾਂ ਦੇ ਵਿੱਚ ਸਮਝੌਤਾ ਕਰਵਾਇਆ ਗਿਆ ਸੀਗਾ ਰਾਜੀ ਨਮਾ ਕਰਵਾਇਆ ਗਿਆ ਸੀ ਕਿ ਇਸ ਤਰ੍ਹਾਂ ਦੇ ਨਾਲ ਦੋ ਜਿਹੜੇ ਗਵਾਂਡ ਨੇ ਆਪਸ ਵਿੱਚ ਲੜਦੇ ਚੰਗੇ ਨਹੀਂ ਲੱਗਦੇ ਔਰ ਮਾਮਲੇ ਨੂੰ ਸ਼ਾਂਤ ਕਰਵਾਇਆ ਸੀ ਪਰ ਉਸ ਤੋਂ ਬਾਅਦ ਅਗਲੇ ਦਿਨ ਜੋ ਦੂਸਰੀ ਤਿਰਸੀ ਉਸ ਵੱਲੋਂ ਉਹਨਾਂ ਦੇ ਪਿਤਾ ਉੱਤੇ ਹੀ ਵਾਰ ਕਰ ਦਿੱਤਾ ਗਿਆ ਦਾਤਨ ਦੇ ਨਾਲ ਉਸਤੇ ਵਾਰ ਹੋਇਆ ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਫਿਲਹਾਲ ਦੱਸਦੇ ਨੇ ਆ ਕਿ ਜੋ ਪੁਲਿਸ ਹੈ ਉਹ ਮੌਕੇ ਤੇ ਪਹੁੰਚੀ ਹੈ ਪੁਲਿਸ ਵੱਲੋਂ ਲਗਾਤਾਰ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਇਸ ਮਾਮਲੇ ਦੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਲਈ ਵੀ ਭਾਲ ਕੀਤੀ ਜਾ ਰਹੀ ਹੈ ਪਰ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ ਕਾਫੀ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਅਜਈਆਂ ਘਟਨਾਵਾਂ ਜਿਹੜੀਆਂ ਨੇ ਵਾਪ ਸਰੀਅ ਸਾਮਲ ਸਾਹਮਣੇ ਆ ਗਿਆ ਨਹੀਂ ਔਰ ਗੁੰਡਾ ਗਰਦੀ ਦਾ ਨੰਗਰਨਾਥ ਸਾਫ ਤੌਰ ਤੇ ਨਜ਼ਰ ਵੀ ਆ ਰਿਹਾ ਹੈ ਫਿਲਹਾਲ ਮਾਮੂਲੀ ਜੀ ਗਾਨ ਨੂੰ ਲੈ ਕੇ ਦੋ ਤਿਰੰਦ ਵਿੱਚ ਪਹਿਲਾ ਝਗੜਾ ਹੁੰਦਾ ਦੱਸਿਆ ਜਾ ਰਿਹਾ ਹੈ ਕਿ ਪੈਸਿਆਂ ਨੂੰ ਲੈ ਕੇ ਹੀ ਦੋ ਤਿਰੰਦ ਵਿੱਚ ਆਪਸ ਵਿੱਚ ਕੋਈ ਝਗੜਾ ਹੋਇਆ ਸੀ ਔਰ ਉਸੇ ਮਾਮਲੇ ਨੂੰ ਲੈ ਕੇ ਇਸ ਸ਼ਖਸ ਨੇ ਦੋਹਾਂ ਟੀਰਾਂ ਨੂੰ ਸ਼ਾਂਤ ਕਰਵਾਇਆ ਸੀਗਾ ਪਰ ਉਸ ਨੂੰ ਨਹੀਂ ਸੀ ਪਤਾ ਕਿ ਇਹ ਜਿਹੜਾ ਦੋ ਤਿਰੰਦ ਵਿੱਚ ਉਸ ਵੱਲੋਂ ਰਾਜੀਨਾਮਾ ਕਰਵਾਇਆ ਜਾ ਰਿਹਾ ਹੈ ਉਸ ਦਾਰਜਾ ਨੂੰ ਉਸ ਨੂੰ ਆਪਣੀ ਜਾਨ ਗਵਾਕੇ ਭਰਨਾ ਪਵੇਗਾ ਫਿਲਹਾਲ 38 ਸਾਲ ਦੀ ਉਮਰ ਦੱਸੀ ਜਾ ਰਹੀ ਹੈ ਇਸ ਸ਼ਖਸ ਦੀ ਔਰ ਕੀਆ ਜਾ ਰਿਹਾ ਹੈ ਕਿ ਕੋਲ ਡਰਿੰਕ ਦੀ ਦੁਕਾਨ ਚਲਾਉਂਦਾ ਸੀਗਾ ਔਰ ਨਾਲ ਦੇ ਨਾਲ ਇਸ ਸ਼ਖਸ ਦਾ ਨਾਮ ਕ੍ਰਿਸ਼ਨ ਕੁਮਾਰ ਦੱਸਿਆ ਜਾ ਰਿਹਾ ਹੈ ਜਿਸ ਦਾ ਬਿਦਰਦੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ ਸੀਸੀਟੀਵੀ ਫੂਟੇਜ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਲਗਾਤਾਰ ਕਈ ਵਾਰ ਇਸ ਸ਼ਖਸ ਉਤੇ ਕੀਤੇ ਜਾਂਦੇ ਨੇ ਹਾਲਾਂਕਿ ਪੂਰੀ ਸੀਸੀਟੀਵੀ ਫੂਟੇਜ ਜਿਹੜੀ ਇਹ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਰੌਂਗ ਤੇ ਖੜੇ ਕਰਨ ਵਾਲੀ ਤਸਵੀਰਾਂ ਇੱਕ ਤੋਂ ਬਾਅਦ ਇੱਕ ਕਈ ਵਾਰ ਉਸਤੇ ਕੀਤੇ ਜਾਂਦੇ ਨੇ ਹਲਤ ਵਾਲੇ ਲੋਕ ਵੀ ਖੜੇ ਹੁੰਦੇ ਨੇ ਪਰ ਕਿਸੇ ਨੇ ਵੀ ਉਹਨਾਂ ਨੂੰ ਰੋਕਣ ਜੇ ਰੋਕਣਾ ਨਹੀਂ ਜਾਇਆ ਔਰ ਉਸ ਸ਼ਖਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰਿਕ ਮੈਂਬਰ ਸਾਹਮਣੇ ਆਏ ਨੇ ਕਿ ਕੁਝ ਆਖਰੇ ਨੇ ਪੂਰੀ ਵਾਰਦਾਤ ਜਿਹੜੀ ਬਿਆਨ ਕਰਦੇ ਨਜ਼ਰ ਆ ਰਹੇ ਨੇ ਔਰ ਨਾਲ ਦੇ ਨਾਲ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਾਰਵਾਈ ਕਰ ਰਹੀ ਹੈ ਆ ਉਸ ਨੂੰ ਉਹ ਪਾਲਣਾ ਕਿਸ ਨੇ ਲਿਆ ਜੀ ਮੇਰਾ ਪੁਨਾਲ ਜੀ ਕਿੰਨੀ ਲੇਜਾ ਤੁਹਾਡੇ ਪੱਕਾ ਜੀ ਟਾਡੀ 839 ਕੀ ਕਾਰਨ ਬਣੇਗਾ ਤੁਹਾਨੂੰ ਕਾਰਨ ਆ ਬਣਿਆ ਜੇ ਕਿ ਉਹਨਾਂ ਨੇ ਰਾਈ ਨਾਮਾ ਫਰਾਇਆ ਜੀ ਉਹਨਾਂ ਦਾ ਜਿਹੜੇ ਮੁੰਡੇ ਲੇ ਨਾਮ ਦੇ ਨਾਲ ਮਾਲੂ ਇਹ ਦੀਪੋ ਨਾਮ ਦਾ ਮੁੰਡਾ ਸਮੋਕ ਦੀ ਘਰ ਤੋਂ ਬਾਹਰ ਆਇਆ ਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆਵਰ ਦੇ ਮੰਡੇ ਦੇ ਨਾਲ ਇਹ ਆ ਹੋਵੇ ਹੱਥੋਂ ਬਾਈ ਠੀਕ ਹੈ ਜੋ ਮੁੰਡਾ ਭੱਜਿਆ ਮੇਰੀ ਦੁਕਾਨ ਨਾਲ ਬਚਨ ਵਾਸਤੇ ਤੇ ਉਹਨੇ ਕੋਠੇ ਚਲਾ ਦਿੱਤੀਆਂ ਇੱਟਾਂ ਠੀਕ ਹੈ ਤੇ ਉਹ ਕੋਠੇ ਚੰਡੀ ਟੇ ਤੇ ਦੀਪੂ ਦੇ ਨਾਲ ਅੱਖ ਤੇ ਵਿੱਜੀ ਤੇ ਉਹ ਗਿਆ ਟਾਂਟੇ ਟੂਮ ਤੇ ਲਵਾ ਕੇ ਬਾਅਦ ਚ ਜਿਹੜਾ ਦੀਪੂ ਮੁੰਡਾ ਹੈ ਜਿਹੜਾ ਸੂਕੇ ਟੱਕੇ ਨਾਲ ਲੜਿਆ ਨਾ ਉਹਨੇ ਮੁੰਡੇ ਰੱਥੇ ਦਿੱਤੇ ਮੁੰਡੇ ਇਕੱਠੇ ਕਰਕੇ ਨੂੰ ਪੁੱਟਿਆ ਚੰਗਾ ਠੀਕ ਹੈ ਤੇ ਬਾਅਦ ਚ ਫਾਜ਼ਲ ਸਾਹਿਬ ਮੇਰੇ ਨੇ ਰਾਇਨਾਮਾ ਕਰਾਇਆ ਕਿ ਛਡੋ ਬਲੀਮਨ ਲੈ ਰਾਤ ਨਹੀਂ ਚੰਗਾ ਲੱਗਦਾ ਵਾ ਤੇ ਜਦੋਂ ਰਾਤ 10:30 ਵਜੇ ਪਾਪਾ ਨੇ ਮੇਰੇ ਨੇ ਸ਼ੌਂਕ ਬੰਦ ਕੀਤੀ ਤੇ ਇਹਨਾਂ ਨੇ ਧਰਮ ਬਲ ਰਹਿੰਦੇ ਹੀ ਉਬਾਰ ਆ ਮੂਹੇ ਦੇ ਨਾਲ ਹੀ ਗੱਲ ਕਰਨਦੇ ਹੀ ਤੇ ਇਹਨਾਂ ਆਪਣਾ ਦਵਾਈ ਲੈਣ ਨੂੰ ਕੇ ਪੈਸੇ ਨਹੀਂ ਗਿਤੇ ਪਾਪਾ ਨੇ ਇਹਨਾਂ ਨੂੰ ਪਹਿਲਾ ਦਵਾਈ ਦਵਾਈ ਦੇ ਪੈਸੇ ਦਿੱਤੇ ਤੇ ਜਿਹਨੇ ਮੱਥੋਂ ਦੀ ਵਾਇਸ ਕੀਤੀ ਉਹ ਗਈ ਦਵਾਈ ਲੈਣ ਆਪਣੇ ਮੁੰਡੇ ਆਸਤੇ ਦਵਾਈ ਲੈ ਕੇ ਆ ਤੇ ਬਾਅਦ ਤੋਂ ਕਹਿੰਦੇ ਸਾਡੇ ਕੋਲ ਦੁੱਧ ਜੋਗ ਨਹੀਂ ਪੈ ਹੈ ਗਿਆ ਇੰਜ ਫਿਰ ਪਾਪਾ ਨੇ 50 ਰੁਪਏ ਲੱਡੇ ਕਹਿੰਦੇ ਜਾਂ ਦੁੱਧ ਲੈ ਆ ਤੇ ਪਾਪਾ ਨਾਲ ਜਿਹੜਾ ਮੁੰਡਾ ਸੀ ਉਹ ਦੁੱਧ ਲੈਣ ਨੂੰ ਜ ਗਿਆ ਹੀ ਆ ਇਹ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ ਉਹ ਥੱਲੇ ਡੇਗ ਗਏ ਤੇ ਹਲੇ ਛੇਤੀ ਕਿੱਥੋਂ ਉੱਟਣ ਉਹਨੇ ਲੈ ਕੇ ਦਾਤਰ ਨੂੰ ਨਾਲ ਦੁਸਰੇ ਉੱਤੇ ਮਾਰਨੇ ਸ਼ੁਰੂ ਕਰ ਦਿੱਤੇ ਇਹ ਆਪਰੇ ਕਿੰਨੇ ਮਾਰੇ ਆ ਦਾਤਰ ਮਿੱਠੂ ਦੇ ਮੁੰਡੇ ਨੇ ਮਾਰੇ ਆ ਕੋਈ ਨਾਮ ਉਹਨਾਂ ਦਾ ਪਤਾ ਹੈ ਨਾਮ ਆਪਾਂ ਨੂੰ ਨਹੀਂ ਬੁਲਾਉਂਦੇ ਨਹੀਂ ਪਰ ਮੈਡਮ ਇੱਕ ਗੱਲ ਇਹ ਸਾਨੂੰ ਥੋੜੀ ਜਿਹੀ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ ਪ੍ਰੇਮ ਨਗਰ ਲੱਕ ਦੇ ਵਿੱਚ ਝਗੜਾ ਆਇਆ ਝਗੜੇ ਦੇ ਵਿੱਚ ਕਿਰਿਆ ਵਿਕਤੀ ਦਾ ਕਤਲ ਹੋ ਗਿਆ ਜੀ ਅੱਜ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿਸ਼ਨ ਆ ਨਾ ਦਾ ਵਿਅਕਤੀ ਜੀਗਾ ਜੀ ਜਿਹਦਾ ਪੌਜਾ ਉਹ ਤੇ ਨਾਲ ਗੋਲਡਨ ਸਦਾ ਕੰਮ ਮਕਰਾਨਵ ਦੀ ਉਹਦੇ ਸਾਹਮਣੇ ਘਰ ਇੱਕ ਰੰਦੇ ਮਿੱਟੂ ਨਾ ਦਾ ਵਿਅਕਤੀ ਤੋਂ ਲਟਕੇ ਨੇ ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀ ਪੁਨਾ ਦਾ ਵਿਅਕਤੀ ਆ ਉਹਨਾਂ ਨਾਲ ਆਪਸੀ ਝਗੜਾ ਸੀ ਕੋਈ ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਆ ਤੇ ਇਹ ਕਿਸਨ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿਚ ਆਇਆ ਸੀਗਾ ਇਸੇ ਰੰਜਿਦ ਦੇ ਵਿੱਚ ਇਹ ਮਰਡਰ ਹੋੜ ਕੇ ਨੇ ਜਿਉਂ ਉਹਨਾਂ ਨਾਲ ਦੇ ਸਾਥੀ ਸੀ ਉਹਨਾਂ ਨੂੰ ਮਰਡਰ ਕਰਤਾ ਇਹਦਾ ਸਰ ਜਿਸ ਨੂੰ ਤੀਰਾ ਕਰਤਾ ਨਾ ਕਿ ਨਹੀਂ ਕਮਰਦੀ ਉਹ ਬੋਟੇ ਦੀ 38 ਇਅਰ ਉਮਰ ਹੈ ਜੀ ਤੇ ਬਾਕੀ ਕਾਰਵਾਈ ਇਸੇ ਗਾਰੇ ਠੀਕ ਹੈ ਸਰ ਥੈਂਕ ਯੂ